ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਕੁਝ ਸਾਉਣ ਮਹੀਨੇ ਦੀਆਂ ਬੋਲੀਆਂ ਸ਼ੇਅਰ ਕਰਨ ਜਾ ਰਹੀ ਹਾਂ। ਸਾਉਣ ਮਹੀਨਾ ਬੱਦਲੀ ਵਰਸੇ, ਵਰਸੇ ਜ਼ੋਰੋ ਜ਼ੋਰ ਨੀ, ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ, ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ। ਮੁੰਡਾ ਜੋੜ ਕੇ ਬਾਗੜੀ ਬੋਤਾ ਤੀਆਂ ਵਿੱਚ ਲੈਣ ਆ ਗਿਆ। ਮੁੰਡਾ ਜੋੜ ਕੇ ਬਾਗੜੀ ਬੋਤਾ ਤੀਆਂ ਵਿੱਚ ਲੈਣ ਆ ਗਿਆ। ਤੀਆਂ ਦੇ ਵਿੱਚ ਇਕੱਠੀਆਂ ਹੋਈਆਂ ਇੱਕੋ ਜਿਹੀਆਂ ਮੁਟਿਆਰਾਂ, ਤੀਆਂ ਦੇ ਵਿੱਚ ਇਕੱਠੀਆਂ ਹੋਈਆਂ ਇੱਕੋ ਜਿਹੀਆਂ ਮੁਟਿਆਰਾਂ, ਬਈ ਬਾਰੋ ਬਾਰੀ ਮਾਰਨ ਗੇੜੇ, ਬਾਰੋ ਬਾਰੀ ਮਾਰਨ ਗੇੜੇ, ਹੁਸਨ ਦੀਆਂ ਸਰਕਾਰਾਂ, ਘੱਗਰੇ ਵੀ ਗੱਜਦੇ, ਬਹਿ ਜਾ ਬਹਿ ਜਾ ਕਰਦੇ, ਘੱਗਰੇ ਵੀ ਗੱਜਦੇ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਥੜਿਆਂ ਬਾਝ ਨਾ ਪਿੱਪਲ ਸੋਂਹਦੇ, ਫੁੱਲਾਂ ਵਾਂਗ ਕਲਾਈਆਂ, ਬਈ ਸੱਗੀ ਫੁੱਲ ਸਿਰਾਂ ਤੇ ਸੋਂਹਦੇ, ਬੱਲੇ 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 ਬੱਲੇ, ਸੱਗੀ ਫੁੱਲ ਸਿਰਾਂ ਤੇ ਸੋਂਹਦੇ, ਪੈਰੀਂ ਝਾਂਜਰਾਂ ਪਾਈਆਂ, ਸੂਬੇਦਾਰਨੀਆਂ ਬਣ ਕੇ ਮੇਲਣਾਂ ਆਈਆਂ, ਸੂਬੇਦਾਰਨੀਆਂ ਬਣ ਕੇ ਮੇਲਣਾਂ ਆਈਆਂ, ਸੂਬੇਦਾਰਨੀਆਂ। ਗਲੀ ਗਲੀ ਵਣਜਾਰਾ ਆਇਆ, ਰੰਗ ਬਰੰਗੀਆਂ ਵੰਗਾਂ ਲਿਆਇਆ, ਕੁੜੀਆਂ ਨੇ ਲਈਆਂ ਪਾ ਕੁੜੀਓ, ਸਾਨੂੰ ਤੀਆਂ ਦਾ ਚੜ੍ਹ ਗਿਆ ਚਾਅ ਕੁੜੀਓ, ਸਾਨੂੰ ਤੀਆਂ ਦਾ ਚੜ੍ਹ ਗਿਆ ਚਾਅ ਕੁੜੀਓ। ਬਾਰੀਂ ਬਰਸੀ ਖੱਟਣ ਗਿਆ ਸੀ, ਬਾਰੀਂ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀਆਂ ਰਾਈਆਂ, ਜੋਬਨ ਗਿੱਧਿਆਂ ਦਾ, ਨਣਦਾਂ ਤੇ ਭਰਜਾਈਆਂ, ਜੋਬਨ ਗਿੱਧਿਆਂ ਦਾ, ਨਣਦਾਂ ਤੇ ਭਰਜਾਈਆਂ, ਜੋਬਨ ਗਿੱਧਿਆਂ ਦਾ। ਮਾਮੀ ਦੇ ਦੋ ਰੰਗ ਨੀ, ਮੈਂ ਕਿਹਾ ਮਾਮੀ ਦੇ ਦੋ ਰੰਗ ਨੀ, ਬਾਹਰ ਮਾਮੇ ਨੂੰ ਜੀ ਜੀ ਕਰਦੀ, ਘਰੇ ਮਾਮੇ ਦੀ ਭੰਨ ਟੰਗ ਨੀ। ਹਾਏ ਮਾਮੀ ਦੇ ਦੋ ਰੰਗ ਨੀ, ਮੈਂ ਕਿਹਾ ਮਾਮੀ ਦੇ ਦੋ ਰੰਗ ਨੀ। ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ, ਵੀ ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ, ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਚੱਲੀਆਂ। ਬੱਲੇ ਬੱਲੇ ਵੀ ਸਾਉਣ ਵੀਰ ਇਕੱਠੀਆਂ ਕਰੇ, ਬੱਲੇ ਬੱਲੇ ਵੀ ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਸਾਉਣ ਦੀ ਮੈਂ ਵੰਡਾਂ ਸੀਰਨੀ, ਬੱਲੇ ਬੱਲੇ ਵੀ ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੰਦਰੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ। ਵੇ ਹਾੜੀ ਸਾਉਣੀ ਚੰਨਾ, ਲਾਉਂਦਾ ਝੂਠੇ ਲਾਰੇ ਵੇ, ਕਦੇ ਨਾ ਲਵਾ ਕੇ ਦਿੱਤੇ ਚੁੰਨੀ ਨੂੰ ਸਿਤਾਰੇ ਵੇ। ਉਹ ਢੋਲਾ ਤੂੰ ਜਿੱਤਿਆ ਮੈਂ ਹਾਰੀ ਵੇ, ਦਾਤੀ ਨੂੰ ਲਵਾ ਦੇ ਘੁੰਗਰੂ। ਤੇਰੇ ਨਾਲ ਵੱਢੂੰਗੀ ਹਾੜੀ ਵੇ, ਦਾਤੀ ਨੂੰ ਲਵਾ ਦੇ ਘੁੰਗਰੂ। ਸਾਉਣ ਮਹੀਨਾ ਤੀਆਂ ਦੀਆਂ ਰੌਣਕਾਂ ਦੇ ਨਾਲ ਕੁੜੀਆਂ ਚਿੜੀਆਂ ਦੇ ਨੱਚਣ ਟੱਪਣ ਦਾ ਮਹੀਨਾ ਹੈ। ਨੱਚੋ, ਗਾਓ, ਖੁਸ਼ੀਆਂ ਮਨਾਓ, ਪਰ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਨਾ ਭੁੱਲੋ। ਆਈਂ ਬਾਬਾ ਨਾਨਕਾ, ਜਾਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ। ਸਾਡਾ ਪੰਜਾਬ ਜਿੱਥੇ ਵੀ ਹੈ, ਇਸੇ ਤਰ੍ਹਾਂ ਹੱਸਦਾ ਵਸਦਾ ਰਹੇ।